ਮੁਅੱਤਲ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਹੈ। ਦਰਅਸਲ ਹੁਣ ਸੀਬੀਆਈ ਜਿਹੜੀ ਹੈ ਇੱਕ ਹੋਰ ਕੋਠੀ ਦੀ ਸਰਚ ਕਰਨ ਪਹੁੰਚੀ ਹੈ। ਕਹਿੰਦੇ ਨੇ ਪਟਿਆਲਾ ਦਾ ਮਸ਼ਹੂਰ ਪ੍ਰਾਪਰਟੀ ਡੀਲਰ ਹੈ, ਜਿਹਦੀ ਪੱਖੋਵਾਲ ਰੋਡ ਦੇ ਉੱਤੇ ਸਰਗੋਧਾ ਸੁਸਾਇਟੀ ਦੇ ਵਿੱਚ ਇੱਕ ਕੋਠੀ ਹੈ। ਇਹ ਉਸੇ ਜਗ੍ਹਾ ਆ ਜਿੱਥੇ ਕਿ ਹਰਚਰਨ ਸਿੰਘ ਭੁੱਲਰ ਦੀ ਵੀ ਪ੍ਰਾਪਰਟੀ ਹੈ। ਹਾਲਾਂਕਿ ਇਹਦੇ ਬਾਰੇ ਕਨਫਰਮੇਸ਼ਨ ਅਜੇ ਤੱਕ ਕਿਸੇ ਕੋਲੇ ਨਹੀਂ ਆਈ, ਪਰ ਮੁਅੱਤਲ DIG ਮਾਮਲੇ ਦੇ ਵਿੱਚ ਬਹੁਤ ਵੱਡਾ ਐਕਸ਼ਨ ਹੈ। ਇੱਕ ਹੋਰ ਕੋਠੀ ਜਿਹੜੀ ਹੈ, ਕੋਠੀ ਦੇ ਅੰਦਰ ਬਕਾਇਦਾ ਪਰਿਵਾਰ ਰਹਿ ਰਿਹਾ ਆ, ਉਸ ਕੋਠੀ ਦੇ ਵਿੱਚ ਜਿਹੜੀ ਤਲਾਸ਼ੀ ਲਈ ਜਾ ਰਹੀ ਹੈ। ਮੁਅੱਤਲ DIG ਮਾਮਲੇ ਦੇ ਵਿੱਚ ਵੱਡੀ ਕਾਰਵਾਈ ਹੈ ਔਰ ਜਿਹੜਾ ਆ ਪ੍ਰਾਪਰਟੀ ਲਗਾਤਾਰ ਨਿਕਲਦੀ ਜਾ ਰਹੀ ਹੈ। ਹਾਲਾਂਕਿ ਵਿਚੋਲੀਆ ਜਿਹੜਾ ਸੀ ਇਹਨਾਂ ਦਾ ਕ੍ਰਿਸ਼ਨਾ, ਉਸ ਨੂੰ ਲੈ ਕੇ ਵੀ ਜਿਹੜਾ ਆ ਇਹ ਕੱਲ ਜਿਹੜੀ ਪੁੱਛ ਪੁੱਛਗਿੱਛ ਹੋਈ ਹੈ, ਨਵੀਆਂ ਵੱਡੀਆਂ ਅਪਡੇਟਸ ਆ ਰਹੀਆਂ ਨੇ, ਨਵੇਂ ਉਹਦੇ ਵਿੱਚ ਕਹਿ ਲਈਏ ਕਿ ਪੁਆਇੰਟ ਮਿਲ ਰਹੇ ਨੇ। ਪਰ ਹਰਚਰਨ ਸਿੰਘ ਭੁੱਲਰ ਦੇ ਕੋਲ ਇੰਨੀ ਪ੍ਰਾਪਰਟੀ ਔਰ ਇੰਨੇ ਪੌਸ਼ ਏਰੀਆਜ਼ ਦੇ ਵਿੱਚ ਕਿੱਥੋਂ ਆਈ, ਇਹ ਤਾਂ ਅਜੇ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਇਸੇ ਕੜੀ ਦੇ ਵਿੱਚ ਭੁੱਲਰ ਮਾਮਲੇ ਦੇ ਵਿੱਚ ਹੁਣ ਸੀਬੀਆਈ ਲੁਧਿਆਣਾ ਦੇ ਪੱਖੋਵਾਲ ਰੋਡ ਸਰਗੋਧਾ ਕਲੋਨੀ ਆ, ਉੱਥੇ ਪਹੁੰਚੀ ਆ ਔਰ ਕਿਹਾ ਜਾ ਰਿਹਾ ਕਿ ਪ੍ਰਾਪਰਟੀ ਡੀਲਰ ਹੈ ਉਹਦੀ ਕੋਠੀ ਦੇ ਵਿੱਚ ਪਹੁੰਚੀ ਹੈ। ਜਾਂ ਤੇ ਇਹ ਹੋਏਗਾ ਕਿ ਪ੍ਰਾਪਰਟੀ ਡੀਲਰ ਤੋਂ ਪੁੱਛਗਿੱਛ ਕੀਤੀ ਜਾਣੀ ਹੋਏਗੀ ਜਾਂ ਫਿਰ ਇਸ ਮਾਮਲੇ ਦੇ ਵਿੱਚ ਹੁਣ ਕੋਈ ਨਵੀਂ ਕੜੀ ਜਿਹੜੀ ਹੈ ਉਹ ਖੁੱਲਣ ਜਾ ਰਹੀ ਹੈ। ਫਿਲਹਾਲ ਮੀਡੀਆ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਨਹੀਂ ਕੀਤੀ ਗਈ, ਪਰ ਇਹ ਗੱਲਾਂ ਜਿਹੜੀਆਂ ਅੰਦਰੋਂ ਖਾਤੋਂ ਨਿਕਲ ਕੇ ਆ ਰਹੀਆਂ, ਇਹਨਾਂ ਤੋਂ ਪੁੱਛਿਆ ਜਾ ਰਿਹਾ ਹਰਚਰਨ ਸਿੰਘ ਭੁੱਲਰ ਬਾਰੇ ਔਰ ਇਹ ਕਹਿੰਦੇ ਆ ਵੀ ਸੁਣਦੇ ਨਜ਼ਰ ਵੀ ਆਏ ਆ ਵੀ ਹਰਚਰਨ ਸਿੰਘ ਭੁੱਲਰ ਨੂੰ ਅਸੀਂ ਨਹੀਂ ਜਾਣਦੇ। ਸੋ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਫੜੇ ਗਏ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਹੈ ਔਰ ਉਸ ਮਾਮਲੇ ਦੇ ਵਿੱਚ ਹੁਣ ਪਟਿਆਲਾ ਦੇ ਵਿੱਚ ਜਿਹੜਾ ਆ ਪਹੁੰਚ ਗਈ ਹੈ। ਪਟਿਆਲਾ ਦਾ ਕੋਈ ਪ੍ਰਾਪਰਟੀ ਡੀਲਰ ਹੈ, ਕਿਹਾ ਜਾ ਰਿਹਾ ਕਿ ਪ੍ਰਾਪਰਟੀ ਲੁਧਿਆਣਾ ਦੇ ਵਿੱਚ ਹੈ ਔਰ ਉਹਦੇ ਘਰ ਪੁੱਛਗਿੱਛ ਦੇ ਲਈ ਸੀਬੀਆਈ ਪਹੁੰਚੀ ਹੈ ਔਰ ਬਹੁਤ ਲੰਬੀ ਜਾਂਚ ਜਿਹੜੀ ਕੀਤੀ ਗਈ ਹੈ ਔਰ ਕਾਫੀ ਦੇਰ ਇਸ ਘਰ ਦੇ ਅੰਦਰ ਸੀਬੀਆਈ ਦੀਆਂ ਟੀਮਾਂ ਰਹੀਆਂ ਨੇ ਔਰ ਇਹਨਾਂ ਤੋਂ ਸਵਾਲ ਜਵਾਬ, ਇਹਨਾਂ ਤੋਂ ਹੋਰ ਕਈ ਜਿਹੜੇ ਪੁਆਇੰਟਸ, ਜਿਹੜੇ ਨੁਕਤੇ ਨੇ, ਉਹ ਜਿਹੜੇ ਪੁੱਛਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਹ ਉਹੀ ਕੋਠੀ ਹੈ ਜਿਹਦੇ ਅੰਦਰ ਸੀਬੀਆਈ ਦੀ ਰੇਡ ਹੋਈ ਹੈ ਔਰ ਰੇਡ ਜਿਹੜੀ ਹੈ ਉਹ ਜਿਹੜੇ ਆਪਾਂ ਕਹਿ ਲਈਏ ਕਿ ਪੁਰਾਣਾ ਮਾਮਲਾ ਹਰਚਰਨ ਸਿੰਘ ਭੁੱਲਰ ਔਰ ਉਸ ਮਾਮਲੇ ਦੇ ਵਿੱਚ ਵੱਡੀਆਂ ਜਿਹੜੀਆਂ ਪਲਾਂਘਾਂ ਨੇ ਹੁਣ ਪੱਟੀਆਂ ਜਾ ਰਹੀਆਂ ਨੇ ਵੀ ਪ੍ਰਾਪਰਟੀ ਆਈ ਕਿੱਥੋਂ, ਜ਼ਮੀਨ ਕਿੱਥੋਂ ਬਣਾ ਲਈ ਔਰ ਕਿਹਾ ਜਾ ਰਿਹਾ ਵੀ ਲੁਧਿਆਣਾ, ਜਲੰਧਰ ਔਰ ਕਪੂਰਥਲਾ, ਇੱਥੋਂ ਤੱਕ ਕਿ ਹੁਸ਼ਿਆਰਪੁਰ, ਯਾਨੀ ਕਿ ਪੰਜਾਬ ਦੇ ਦੁਆਬੇ ਦੇ ਜਿਹੜੇ ਜਿੰਨੇ ਮਸ਼ਹੂਰ ਸ਼ਹਿਰ ਆ ਉਹਨਾਂ 'ਚ ਇਹਨਾਂ ਦੀ ਪ੍ਰਾਪਰਟੀ ਹੈ ਔਰ ਪ੍ਰਾਪਰਟੀ ਵੀ ਉਸ ਜਗ੍ਹਾ ਦੇ ਉੱਤੇ ਹੈ ਜਿਹੜੇ ਕਿ ਨਾਮਵਰ ਇਲਾਕੇ ਨੇ, ਪੌਸ਼ ਏਰੀਆ ਜਿਹੜੇ ਆਪਾਂ ਕਹਿੰਦੇ ਹੁੰਨੇ ਆ, ਉਹਨਾਂ ਏਰੀਆਜ਼ ਦੇ ਵਿੱਚ ਇਹਦੀ ਪ੍ਰਾਪਰਟੀ ਹੈ। ਪ੍ਰਾਪਰਟੀ ਬਣਾਈ ਕਿੱਦਾਂ ਆ ਔਰ ਜਿਹੜੀ ਜ਼ਮੀਨ ਹੈ ਖੰਨੇ ਦੇ ਕੋਲ, ਉਹਦੀ ਵੀ ਗੱਲ ਕੀਤੀ ਜਾ ਰਹੀ ਹੈ। ਫਿਲਹਾਲ ਇਸ ਸਮੇਂ ਜਿਹੜੀ ਗੱਲ ਹੈ, ਨਵੀਂ ਅਪਡੇਟ ਜਿਹੜੀ ਆ ਉਹ ਹੈ ਕਿ ਲੁਧਿਆਣਾ ਦੀ ਸਰਗੋਧਾ ਸੁਸਾਇਟੀ ਹੈ ਪੱਖੋਵਾਲ ਰੋਡ ਦੇ ਉੱਤੇ, ਉੱਥੇ ਡੀਆਈਜੀ ਦੇ ਮਾਮਲੇ ਦੇ ਵਿੱਚ ਸੀਬੀਆਈ ਟੀਮ ਪਹੁੰਚੀ ਹੈ ਔਰ ਕਹਿੰਦੇ ਕੋਈ ਮਸ਼ਹੂਰ ਪ੍ਰਾਪਰਟੀ ਡੀਲਰ ਹੈ ਜਿਹਦੀ ਕੋਠੀ ਦੇ ਉੱਤੇ ਰੇਡ ਕੀਤੀ ਗਈ ਹੈ। ਸ਼ਾਇਦ ਲਿੰਕ ਜਿਹੜੇ ਨੇ ਉਹ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਵੇਲੇ ਦੀ ਬਹੁਤ ਵੱਡੀ ਤੇ ਅਹਿਮ ਖਬਰ ਡੀਆਈਜੀ ਭੁੱਲਰ ਦੇ ਨਾਲ ਜੁੜੀ ਹੋਈ ਕਿ ਪ੍ਰਾਪਰਟੀ ਡੀਲਰ ਦੇ ਘਰ ਸੀਬੀਆਈ ਪਹੁੰਚਦੀ ਹੈ ਔਰ ਜਾਂ ਇਹ ਲੱਗ ਰਿਹਾ ਕਿ ਇੱਥੇ ਆ ਕੇ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਲਿੰਕ ਸਟੈਬਲਿਸ਼ ਕਰਨ ਦੇ ਬਾਰੇ ਗੱਲਬਾਤ ਹੋ ਸਕਦੀ ਹੈ। ਔਰ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਹਰਚਰਨ ਸਿੰਘ ਭੁੱਲਰ ਹੋਣਾਂ ਦੀਆਂ। ਦੀਵਾਲੀ ਤੋਂ ਕੁਝ ਸਮਾਂ ਪਹਿਲਾਂ ਜਿਹੜੇ ਪਟਾਕੇ ਸੀਬੀਆਈ ਨੇ ਜਿਹੜੇ ਚਲਾ ਦਿੱਤੇ, ਉਸ ਨੂੰ ਪੂਰਾ ਪੰਜਾਬ, ਪੂਰਾ ਭਾਰਤ ਜਿਹੜਾ ਦੇਖ ਰਿਹਾ, ਕਿਉਂਕਿ ਉਸ ਦਿਨ ਹੀ ਸੱਤ ਪੁਆਇੰਟ ਚਾਲੀ ਕਰੋੜ ਰੁਪਏ ਦਾ ਜਿਹੜਾ ਜਿਹੜੀ ਸੰਪਤੀ ਇਹਨਾਂ ਦੇ ਕੋਲ ਮਿਲੀ ਸੀ, ਕੈਸ਼ ਮਿਲਿਆ ਸੀਗਾ, ਉਸ ਨੂੰ ਲੈ ਕੇ ਵੀ ਸਵਾਲ ਖੜੇ ਹੁੰਦੇ ਆ। ਪਰ ਹੁਣ ਵੱਡੀ ਅਪਡੇਟ, ਕੋਈ ਮਸ਼ਹੂਰ ਪ੍ਰਾਪਰਟੀ ਡੀਲਰ ਹੈ, ਉਸ ਦੇ ਘਰ ਰੇਡ ਕਹਿੰਦੇ ਕੀਤੀ ਗਈ ਹੈ ਤੇ ਜਿਹੜਾ ਕਨੈਕਸ਼ਨ ਹੈ ਉਸ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।